Punjabi ਗਾਇਕ ਤੇ ਐਕਟਰ diljit dosanjh ਨੇ ਆਪਣੀ ਗਾਇਕੀ ਤੇ ਐਕਟਿੰਗ ਦੇ ਨਾਲ ਇੰਟਰਨੈਸ਼ਨਲ ਲੈਵਲ ਤੇ ਕਾਫੀ ਜ਼ਿਆਦਾ ਪਪੂਲੈਰਿਟੀ ਹਾਸਲ ਕੀਤੀ ਹੈ। ਹਾਲ ਹੀ ਵਿੱਚ ਉਹ america ਦੇ ਲਾਸ ਐਂਜਲਸ ਦੇ ਇੱਕ Apple Music Studio ਦਾ ਦੌਰਾ ਕਰਦੇ ਹੋਏ ਨਜ਼ਰ ਆਏ, ਜੋ ਕਿ ਇੰਡੀਅਨ ਮਿਊਜ਼ਿਕ ਇੰਡਸਟਰੀ ਦੇ ਲਈ ਇੱਕ ਬਹੁਤ ਖਾਸ ਮੌਕਾ ਸੀ, ਕਿਉਂਕਿ ਬਹੁਤ ਘੱਟ ਭਾਰਤੀ ਕਲਾਕਾਰ ਇੱਥੇ ਆਉਂਦੇ ਨੇ। ਖਾਸ ਗੱਲ ਇਹ ਹੈ ਕਿ ਇੱਥੇ diljit dosanjh ਦਾ welcome ਬਹੁਤ ਹੀ ਖਾਸ ਤਰੀਕੇ ਦੇ ਨਾਲ ਕੀਤਾ ਗਿਆ। Diljit dosanjh ਦੇ ਸਵਾਗਤ ਦੇ ਲਈ ਐਪਲ ਸਟੋਰ ਦੇ ਬਾਹਰ ਇੱਕ ਵਿਸ਼ੇਸ਼ ਭਾਰਤੀ ਰਸਮ ਕੀਤੀ ਗਈ। ਸਟੂਡੀਓ ਵਿੱਚ ਉਹਨਾਂ ਦਾ ਸਵਾਗਤ ਸਰੋਂ ਦੇ ਤੇਲ ਦੇ ਨਾਲ ਕੀਤਾ ਗਿਆ, ਜੋ ਕਿ ਭਾਰਤੀ ਸੱਭਿਆਚਾਰ ਵਿੱਚ ਇੱਕ ਵਿਸ਼ੇਸ਼ ਮਹਿਮਾਨ ਦੇ ਖੁਸ਼ਹਾਲ ਤੇ ਸ਼ੁਭ ਆਗਮਨ ਦੀ ਕਾਮਨਾ ਕਰਨ ਦਾ ਤਰੀਕਾ ਹੈ। ਇਸ ਖਾਸ ਮੌਕੇ ਤੇ diljit dosanjh ਨੇ ਅਮਰੀਕੀ rapper BigXthaPlug ਦੇ ਨਾਲ ਮੁਲਾਕਾਤ ਵੀ ਕੀਤੀ। ਦੋਵਾਂ ਕਲਾਕਾਰਾਂ ਨੇ ਮਿਊਜ਼ਿਕ ਤੇ ਕਲਚਰ ਦੇ ਬਾਰੇ ਗੱਲਬਾਤ ਕੀਤੀ ਤੇ ਫਿਊਚਰ ਵਿੱਚ ਇਕੱਠੇ ਕੰਮ ਕਰਨ ਦਾ ਹਿੰਟ ਡ੍ਰੌਪ ਕੀਤਾ। Diljit dosanjh ਦੀ ਇਹ ਮੁਲਾਕਾਤ ਸੋਸ਼ਲ ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦੇ ਕਾਰਨ ਉਹਨਾਂ ਦੇ ਫੈਨਸ ਵਿੱਚ ਨਵੇਂ collaboration ਦੇ ਬਾਰੇ ਉਤਸੁਕਤਾ ਵੱਧ ਚੁੱਕੀ ਹੈ। Diljit dosanjh ਦਾ Apple Music Studio ਵਿੱਚ ਅਜਿਹਾ welcome ਭਾਰਤੀ ਮਿਊਜ਼ਿਕ ਇੰਡਸਟਰੀ ਦੇ ਲਈ ਇੱਕ ਵੱਡਾ ਮਾਈਲਸਟੋਨ ਹੈ। ਇਹ ਸਾਬਿਤ ਕਰਦਾ ਹੈ ਕਿ ਭਾਰਤੀ ਕਲਾਕਾਰ ਹੁਣ ਸਿਰਫ bollywood ਜਾਂ ਫਿਰ ਖੇਤਰੀ ਹੱਦਾਂ ਤੱਕ ਸੀਮਿਤ ਨਹੀਂ ਹਨ, ਸਗੋਂ ਅੰਤਰਰਾਸ਼ਟਰੀ ਪਲੇਟਫਾਰਮਸ ਤੇ ਵੀ ਆਪਣੀ ਪਹਿਚਾਣ ਬਣਾ ਰਹੇ ਨੇ। Apple Music ਵੱਲੋਂ ਇੰਡੀਅਨ ਕਲਚਰ ਦੇ ਅਨੁਸਾਰ diljit dosanjh ਦਾ welcome ਕਰਨਾ ਇੱਕ ਸੱਭਿਆਚਾਰਕ ਪ੍ਰਤੀਕ ਹੈ। ਇਹ ਸਪਸ਼ਟ ਹੈ ਕਿ ਗਲੋਬਲ ਬ੍ਰਾਂਡ ਹੁਣ ਸਥਾਨਕ ਪਰੰਪਰਾਵਾਂ ਤੇ ਰੀਤੀ ਰਿਵਾਜ਼ਾਂ ਨੂੰ ਅਪਣਾਉਣ ਤੋਂ ਨਹੀਂ ਝਿਜਕ ਰਹੇ। ਇਹ ਅਚੀਵਮੈਂਟ diljit dosanjh ਦੇ ਲਈ ਇੱਕ ਨਿੱਜੀ ਜਿੱਤ ਨਹੀਂ ਹੈ, ਸਗੋਂ ਭਾਰਤੀ ਸੰਗੀਤ ਤੇ ਸੱਭਿਆਚਾਰ ਦੇ ਲਈ ਇੱਕ ਮਾਣ ਵਾਲਾ ਪਲ ਵੀ ਹੈ। Diljit dosanjh ਦੇ ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ ਹਾਲ ਹੀ ਵਿੱਚ ਉਹਨਾਂ ਨੇ ਆਪਣੀ ਅਪਕਮਿੰਗ ਫਿਲਮ ਬਾਰਡਰ 2 ਦੀ ਸ਼ੂਟਿੰਗ ਨੂੰ ਪੂਰਾ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਦੀ ਇੱਕ ਹੋਰ punjabi ਫਿਲਮ ਪੰਜਾਬ 95 ਵੀ ਕੰਟਰੋਵਰਸੀ ਵਿੱਚ ਘਿਰੀ ਹੋਈ ਹੈ। ਜੀ ਹਾਂ, diljit dosanjh ਦੀ ਆਉਣ ਵਾਲੀ ਫਿਲਮ ਪੰਜਾਬ 95 ਲੰਬੇ ਸਮੇਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਹੈ। ਇਹ film human right activist Jaswant Singh Khalra ਦੀ ਲਾਈਫ ਤੇ ਆਧਾਰਿਤ ਦੱਸੀ ਜਾ ਰਹੀ ਹੈ, ਪਰ ਸੈਂਸਰ ਬੋਰਡ ਨੇ ਤੇ ਕੁਝ ਰਾਜਨੀਤਿਕ ਸੰਗਠਨਾਂ ਨੇ ਇਸ ਦੀ ਰਿਲੀਜ਼ ਤੇ ਇਤਰਾਜ਼ ਜਤਾਇਆ ਸੀ, ਜਿਸ ਕਰਕੇ ਫਿਲਹਾਲ ਇਹ ਫਿਲਮ ਰਿਲੀਜ਼ ਨਹੀਂ ਹੋ ਪਾਈ। Diljit dosanjh ਨੇ ਨਾ ਸਿਰਫ ਮਿਊਜ਼ਿਕ ਇੰਡਸਟਰੀ ਵਿੱਚ ਸਗੋਂ ਫਿਲਮਾਂ ਵਿੱਚ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੈ। ਜੱਟ ਐਂਡ ਜੂਲੀਅਟ, ਪੰਜਾਬ 1984, ਉੜਤਾ ਪੰਜਾਬ ਤੇ ਗੁੱਡ ਨਿਊਜ਼ ਵਰਗੀਆਂ ਫਿਲਮਾਂ ਵਿੱਚ ਉਹਨਾਂ ਦੀ ਪਰਫਾਰਮੈਂਸ ਨੂੰ ਕਾਫੀ ਜ਼ਿਆਦਾ ਤਾਰੀਫ ਮਿਲੀ ਹੈ। ਹਾਲ ਹੀ ਦੇ ਸਾਲਾਂ ਵਿੱਚ ਉਹਨਾਂ ਨੇ ਹਾਲੀਵੁੱਡ ਤੇ ਇੰਟਰਨੈਸ਼ਨਲ ਮਿਊਜ਼ਿਕ ਸਰਕਟ ਵਿੱਚ ਵੀ ਕਦਮ ਰੱਖਿਆ ਹੈ, ਜਿਸ ਵਿੱਚ ਕੋਚੇਲਾ ਮਿਊਜ਼ਿਕ ਫੈਸਟੀਵਲ 2023 ਵਿੱਚ ਉਹਨਾਂ ਦੀ ਧਮਾਕੇਦਾਰ ਪਰਫਾਰਮੈਂਸ ਵੀ ਸ਼ਾਮਿਲ ਹੈ।